ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾ ਸਿੰਘ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਆ।
ਹਾਂਜੀ, ਖਿਲਚੀਆਂ ਤੋਂ ਪੈਂਦਾ ਜੀ ਆਪਾਂ ਨੂੰ ਦੋ ਕਿਲੋਮੀਟਰ ਤੇ ਰਈਏ ਤੋਂ ਚਾਰ, ਬਿਆਸ ਸੱਤ ਤੇ ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੋਂ ਆ ਕੇ ਠੇਕੇ ਲਾਗੇ ਦੋ ਨੰਬਰ ਗਲੀ ਜੀ ਆਪਣੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਜੀ ਭਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਰੁਪਈ ਭਾਜੀ।
ਠੀਕ ਆ। ਤੇ ਅੱਜ ਦੋ ਹੀ ਆ ਫਿਰ?
ਹਾਂਜੀ। ਅੱਜ ਵੀਰ ਜੀ ਵੈੜਾਂ ਚਾਰ ਹੀ, ਤੁਹਾਨੂੰ ਸਵੇਰ ਦਾ ਹਣੇ ਨਾ ਬਾਬਾ ਚਾਰ ਤਿਆਰ ਕੀਤੀਆਂ ਵਾ ਤੇ ਵੀਰ ਆਏ ਸੰਗਰੂਰੋਂ, ਠੀਕ ਆ, ਉਹ ਫਿਰ ਦੋ ਵੱਛੀਆਂ ਲੈ ਗਏ।
ਅੱਛਾ। ਠੀਕ ਆ। ਅੱਛਾ।
ਇੱਕ ਐਰ ਸ਼ਹਿਰ ਦੀ ਬਹੁਤ ਡਿਮਾਂਡ ਵਾਲੀ ਭਾਜੀ ਗੱਡੀ ਚੰਗੀ ਡਿਮਾਂਡ ਬੜੀ ਵੀਰਾਂ ਦੀ ਆਰ ਸ਼ਹਿਰ ਦੀ, ਪਰ ਉਹਨਾਂ ਵੀਰ ਲੈ ਗਏ ਇੱਕ ਛੁੰਗੀ ਵੱਛੀ ਤਾਜੀ ਸੂਈ ਛੋਟੇ ਛੋਟੇ ਸਿੰਗਾਂ ਵਾਲੀ।
ਅੱਛਾ। ਅੱਛਾ, ਸੰਗਰੂਰ ਤੋਂ ਆਏ ਸੀ।
ਹਾਂਜੀ, ਸੰਗਰੂਰ ਤੋਂ ਆਏ, ਗਿਆ ਵੀਰ ਗੱਡੀ ਵਾਲਾ ਛੱਡਣ।
ਅੱਛਾ।
ਹਾਂਜੀ, ਦਸ ਮਿੰਟ ਹੋਏ ਲੱਦੀਆਂ ਨੂੰ।
ਠੀਕ ਆ।
ਹਾਂਜੀ
ਠੀਕ, ਚਲੋ ਚਲੋ ਵੇਖੀਆਂ ਉਹ ਤੇ ਫਿਰ ਹੁਣ ਜਿਹੜੀਆਂ ਹੈਗੀਆਂ ਉਹੀ ਦਿਖਾਈਏ।
ਹਾਂਜੀ।
ਤੇ ਪਹਿਲੇ ਨੰਬਰ ਤੇ ਆਹੀ ਦਿਖਾ ਦਈਏ ਫਿਰ।
ਜਿਹੜੀ ਹਰਪੀ ਭਾਜੀ ਕਹਿ ਦੋਗੇ ਆ ਜਿਹੜੀ ਹਰਪੀ ਭਾਜੀ, ਇਹ ਪਹਿਲਣ ਹਰਪੀ ਭਾਜੀ ਵੱਛੀ।
ਕਿੰਨਵਾਂ ਸੂਆ ਜੇ ਇਹਦਾ? ਹਾਂਜੀ। ਠੀਕ ਆ।
ਹਾਂਜੀ, ਇਹਨੂੰ ਵੀਰ ਜੀ ਕੋਈ ਮਹੀਨਾ ਮਿੱਥ ਲਿਆ, ਕੋਈ ਵੀਰ ਭਰਾ ਡੇਢ ਮਿੱਥ ਲਿਆ, ਸਾਹਮਣੇ ਬੱਚਾ ਹਰਪੀ ਭਾਜੀ।
ਕਿੰਨਾ ਚਿਰ ਹੋਇਆ ਸੂਈ ਨੂੰ? ਆਹ ਬੱਚਾ ਜੇ ਆਪਣੀ ਸਮਝਣਾ ਕੋ ਵੇਖ ਲੈ ਕਿੰਨਾ, ਕੋਈ ਡੇਢ ਦੋ ਮਹੀਨੇ ਦਾ ਬੱਚਾ ਜਿਹੜਾ ਤੁਸੀਂ ਸਮਝ ਸਕਦੇ ਜੀ।
ਹਾਂਜੀ, ਜੋ ਕੋ ਭਾਜੀ ਸਾਹਮਣੇ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਦਾ ਰੁਪਈ ਭਾਜੀ ਹੋਊਗਾ ਦਸ ਕਿਲੋ, ਗਰੰਟੀ ਨੌ ਕਿਲੋ ਦੀ।
ਅੱਛਾ। ਠੀਕ ਆ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ। ਨੌ ਕਿੱਲੋ ਹੈਗਾ ਪੱਕਾ ਦੁੱਧ?
ਪੱਕਾ ਰੁਪਈ ਭਾਜੀ ਚੋ ਕੇ ਦਵਾਂਗੇ ਦੋ ਟਾਈਮ, ਕੋਈ ਵੀਰ ਭਰਾ ਸਾਡੇ ਘਰ ਚੋਲੇ, ਤਿੰਨ ਟਾਈਮ ਚੋਲੇ।
ਠੀਕ ਹੈ ਜੀ।
ਹਾਂਜੀ, ਸਾਡੇ ਘਰ ਭਾਜੀ ਕੋਈ ਚਾਰ ਟਾਈਮ ਵੀਰ ਭਰਾ ਭਾਵੇਂ ਚੋਵੇ।
ਠੀਕ ਹੈ ਜੀ।
ਹਾਂਜੀ, ਗਾੜੀ ਵੀਰ ਜੀ ਆਪੋ ਆਪਣੀ ਸੇਵਾ ਵੀਰ ਭਰਾਵਾਂ ਦੀ। ਥਣ ਵਿਖਾ ਲਓ ਵੀ ਭਾਜੀ ਕੀ ਲੱਗਾ ਸਪੈਸ਼ਲ ਹੀ।
ਥਣ ਬੜਾ ਪਿਆ, ਆਹ ਦੇਖ ਸਕਦੇ ਥਣ।
ਇਹ ਨਹੀਂ ਵੀ ਭਾਜੀ ਗਰਮ ਵਾ ਜਾਂ ਉਦਾਂ ਵਾ, ਇੱਧਰ ਵੇਖੋ ਉਹ ਡਰਦੀ ਆ ਬਸ।
ਅੱਛਾ। ਠੀਕ ਆ।
ਹਾਂਜੀ,
ਚਲੋ ਲੈ ਜਾਓ ਇੱਕ ਵਾਰੀ ਫਿਰ ਦਿਖਾ ਦਿੰਦੇ ਬਾਅਦ 'ਚ।
ਇਹ ਨਾ ਕੋਈ ਵੀਰ ਜੀ ਵੀਰ ਭਰਾ ਕਵੇ ਮੇਰੇ ਸੱਟ ਲੱਗੀ ਆ, ਆ ਨਾ ਛੋਟੀ ਹੁੰਦੀ ਦੇ ਕਦੇ ਕਿਸੇ ਨੇ ਡੰਡਾ ਡੰਡਾ ਮਾਰਿਆ ਵਾ।
ਅੱਛਾ, ਖੁੱਡਾ ਬੈਠਾ ਇਹਦਾ।
ਹਾਂਜੀ, ਆ ਖੁੱਡਾ ਮਾੜਾ ਜਿਹਾ ਬੈਠਾ ਵੇਖੋ, ਤੁਰਨ ਤਰਨ ਕੋਈ ਦਿੱਕਤ ਨਹੀਂ ਹਰਪੀ ਭਾਜੀ, ਉਹੋ ਜਿਹੀ ਨੀ ਕੋਈ ਗੱਲਬਾਤ, ਠੰਡੀ ਧੀਰੀ ਬਹੁਤ ਆ।
ਚਲੋ ਲੈ ਜਾਓ ਫਿਰ। ਠੀਕ ਹੈ ਜੀ।
ਹਾਂਜੀ,
ਬਾਕੀ ਥਣ ਕਾਫੀ ਪਿਆਰਾ ਲੱਗਾ ਇਹਦੇ ਕੋਲ।
ਇੱਥੇ ਹੀ ਆ ਬੱਚਾ।
ਤੇ ਮੁੱਲ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਕਰੀਏ ਫਿਰ।
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ। ਜਾਇਜ਼ ਹੀ ਕਰਦੀ ਹਰਪ੍ਰੀਤ ਭਾਜੀ।
ਹਾਂਜੀ,
ਇੱਕ ਗੱਲ ਹਰਪ੍ਰੀਤ ਭਾਜੀ, ਕੋਈ ਵੀਰ ਭਰਾ ਵੱਛੀ ਲੈ ਲੂ, ਯਾਦ ਕਰੋ, ਚੋਣ ਬਹੁਤ ਚੰਗੀ ਭਾਜੀ। ਥਣ ਥਣ ਤੇ ਇੱਕ ਵਿਖਾਓ ਇਧਰੋਂ ਹੋ ਕੇ ਗਾੜੀਆਂ ਦੀ।
ਥਾਣ ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾ।
ਛੇ ਕੀ ਕਰ ਦੂਗੀ ਵੱਛੀ ਮੈਟਾਂ 'ਚ।
ਠੀਕ ਹੈ ਜੀ।
ਹਾਂਜੀ, ਜਿੱਡੀ ਮੇਰੀ ਉਂਗਲ ਹੈ ਨਾ ਮੋਟੀ, ਏਡੀ ਮੋਟੀ ਧਾਰ ਆਊਗੀ ਹਰਪ੍ਰੀਤ ਭਾਜੀ।
ਅੱਛਾ ਅੱਛਾ, ਵੇਖ ਤੇ ਫਿਰ
ਹਾਂਜੀ, ਛੇ ਕੀ ਕਰ ਦੂਗੀ ਥੱਲੇ, ਜੇ ਤੇ ਜ਼ਮੀਨ ਹੋਈ ਗੱਲੇ ਕੱਚੀ, ਪੱਕੇ ਥਾਂ ਨਾ ਕਿਸੇ ਨੇ ਮਾਰੀਆਂ ਤੇ ਇੰਨਾ ਟੋਇਆ ਪਾਊਗੀ।
ਤੇ ਫਿਰ ਤੇ ਬਾਲਟੀ ਵੀ ਮਜ਼ਬੂਤ ਹੀ ਲਿਆਉਣੀ ਪੈਣੀ, ਕਿਤੇ ਬਾਲਟੀ ਜੀ ਨਾ ਬਾਲਟੀ ਨਾ ਪਾੜ ਦੇ।
ਬਾਲਟੀ ਮਜ਼ਬੂਤ ਥੱਲੇ ਵਾਲੀ ਚਾਹੀਦੀ ਹਰਪ੍ਰੀਤ ਭਾਜੀ। ਨਹੀਂ ਜੀ ਨਹੀਂ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ,
ਤੇ ਮੁੱਲ ਇਹਦਾ ਫਿਰ
ਮੁੱਲ ਜਾਇਜ਼ ਹੀ ਛੋਟਾ ਜਿਹਾ ਹਰਪ੍ਰੀਤ ਭਾਜੀ, ਤੀਹ ਹਜ਼ਾਰ ਰੁਪਇਆ ਭਾਜੀ।
ਕਿੰਨਾ? ਤੀਹ ਹਜ਼ਾਰ ਵਿੱਚੋਂ ਕਰਨਾ ਮਾਨਤਨ ਕਿੰਨਾ ਭਾਜੀ ਤੋਂ ਕਰਾਈਏ ਫਿਰ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
ਵੀਰ ਜੀ ਕਿੰਨਾ ਕੁ?
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਕਿੰਨਾ ਕਰਨਾ ਮਾਨ?
ਮਾਣ ਆਪੀ ਭਾਜੀ ਕਰ ਦਾਂਗੇ ਯਾਰ ਕੀ, ਫਿਰ ਦੋ ਹਜ਼ਾਰ ਹੀ ਕਰ ਦਿੰਦੇ ਆ।
ਅੱਛਾ, ਦੋ ਹਜ਼ਾਰ ਹੀ ਕਰਤਾ ਫਿਰ ਅਰਕੀ।
ਹਾਂਜੀ।
ਹਾਂਜੀ, ਤੁਸੀਂ ਵੀ ਕਰਾ ਲਓ ਹਰਪ੍ਰੀਤ ਭਾਜੀ।
ਚਲੋ ਹਜ਼ਾਰ ਹੋਰ ਕਰ ਦਿਓ ਫਿਰ।
ਠੀਕ ਹੈ ਭਾਜੀ, ਪੰਜ ਸੌ ਹੋਰ ਛੋੜ।
ਅੱਛਾ, ਸਾਢੇ ਛੱਬੀ ਹਜ਼ਾਰ ਦੀ
ਹਾਂਜੀ, ਸਾਢੇ ਛੱਬੀ ਹਜ਼ਾਰ ਦੀ ਵੱਛੀ ਦੇ ਦਾਂਗੇ, ਕੋਈ ਵੀਰ ਭਰਾ ਨੂੰ ਫੋਨ ਲਾਵੇ, ਮਾਨਤਾਨ ਖੁੱਲਾ ਕਰਾਂਗੇ, ਕੋਈ ਫੋਨ ਵੀਰ ਭਰਾ ਲਾਵੇ, ਮੋੜਨਾ ਨਹੀਂ ਆਪਾਂ ਕਿਸੇ ਨੂੰ ਵੀ।
ਉਹ 'ਚੋਂ ਵੀ ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਹਾਂਜੀ, ਨੌ ਲੀਟਰ ਭਾਜੀ ਸਾਡੇ ਘਰ ਕੋਈ ਚਾਰ ਟਾਈਮ ਚੋਲੇ, ਪੰਜ ਟਾਈਮ ਵੀਰ ਭਰਾ ਚੋਲੇ।
ਤੇ ਦੁੱਧ ਨੌ ਲੀਟਰ ਚਵਾ ਕੇ ਦੇ। ਠੀਕ ਹੈ।
ਹਾਂਜੀ, ਇਹ ਵੀਰ ਜੀ ਗਾਂ ਦਾ ਬੱਚਾ ਮਰ ਗਿਆ ਹਰਪ੍ਰੀਤ ਭਾਜੀ।
ਤੇ ਹੁਣ ਜਿਹੜੀ ਆ ਜਿਹੜੀ ਜੇ ਸਾਹੀਵਾਲ ਕ੍ਰੋਸ ਚ ਆ ਜਿਹੜੀ ਹੈ।
ਹਾਂਜੀ, ਠੰਡੀ ਸੀਲ ਹਰਪ੍ਰੀਤ ਭਾਜੀ ਬਹੁਤ ਆ ਗਾਂ, ਇਹ ਨਾ ਕੋਈ ਵੀਰ ਭਰਾ ਕਵੇ। ਆਹ ਵੇਖੋ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਦਾ ਹਰਪ੍ਰੀਤ ਭਾਜੀ ਇੱਕ ਵਾਰ ਪਹਿਲਾਂ ਤੇਰਾਂ ਚੌਦਾਂ ਕਿਲੋ, ਠੀਕ ਆ, ਗਾਂ ਬੱਚੇ ਦਾ ਕਰ ਗਈ ਹਿਰਵਾ।
ਅੱਛਾ, ਠੀਕ ਆ,
ਹਾਂਜੀ, ਹੁਣ ਜਿਹੜਾ ਦੁੱਧ ਦਸ ਕਿਲੋ ਤਿਆਰ ਹੋਊਗਾ, ਕੋਈ ਦੋ ਟਾਈਮ ਚੋਲੇ ਸਾਡੇ ਘਰ, ਤਿੰਨ ਟਾਈਮ ਵੀਰ ਭਰਾ ਚੋਲੇ।
ਪੱਕਾ ਦੁੱਧ ਹੈ। ਠੀਕ ਹੈ ਜੀ।
ਹਾਂਜੀ, ਆ ਲਓ ਭਾਜੀ,
ਤੋਰੋ ਫਿਰ ਇਹਨੂੰ ਵੀ। ਥਾਣਾ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦੇ, ਚੰਗੇ ਗੈਪ ਤੇ ਚੰਗੇ।
ਥਣ ਬਹੁਤ ਚੰਗਾ ਭਾਜੀ, ਚਵਾਈ ਇਹਦੀ ਵੀ ਇਦਾਂ ਹੀ ਹੋਊ, ਮੈਟਲ ਛੇ ਹੀ ਹੋਣਗੇ ਇਹਦੇ ਵੀ। ਜੇ ਦੋਵਾਂ ਗਾਈਆਂ ਦੀ ਧਾਰ ਟੈਟ ਹੋਵੇ ਤੇ ਕੋਈ ਵੀਰ ਭਰਾ ਘਰ ਛੱਡ ਜਾ, ਗੱਡੀ ਦਾ ਕਿਰਾਇਆ ਦਊਂਗਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਮਾੜੇ ਮਾੜੇ ਸਿੰਗ ਆ ਭਾਜੀ, ਉਂਗਲ ਉਂਗਲ ਜਿੱਡੇ, ਉਂਗਲ ਤੋਂ ਵੱਧ ਨਹੀਂ ਹੈਗੇ।
ਬਾਕੀ ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ। ਠੀਕ ਹੈ, ਲੈ ਜਾ।
ਇੱਧਰ ਵੇਖੋ ਹਰਪ੍ਰੀਤ ਭਾਜੀ, ਬਸ ਗਾਂ ਡਰਦੀ ਆ। ਆ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ।
ਠੀਕ ਆ,
ਇੱਧਰ ਵੇਖ ਲਓ, ਚਵਾਈ ਆਊਗੀ ਜਿੱਦਾਂ ਬੰਬੀ ਆਉਂਦੀ ਆ ਹਰਪ੍ਰੀਤ ਭਾਜੀ।
ਠੀਕ ਆ।
ਇੱਧਰ ਵੇਖੋ,
ਬਾਕੀ ਇਹ ਹੈ ਕਿ ਅਜੇ ਪਸਮੀ ਨਹੀਂ ਆ।
ਪਸਮੀ ਨਹੀਂ ਹਰਪ੍ਰੀਤ ਭਾਜੀ ਗਾਂ। ਆ ਵੇਖੋ, ਛੇ ਕੀ ਕਰ ਦੂਗੀ ਭਾਜੀ ਇਹ, ਛੇ ਕੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਸਪੈਸ਼ਲ ਹੀ ਭਾਜੀ, ਲੋਹੇ ਦੀ ਬਾਲਟੀ ਸਿਲਵਰ ਦੀ, ਛੇਕ ਹੋ ਜਣੇ ਹਰਕਾਂ।
ਮਤਲਬ ਬਾਲਟੀਆਂ ਫਿਰ ਸਪੈਸ਼ਲ ਲੋਹੇ ਦੀਆਂ ਬਣਾਉਣੀਆਂ ਪੈਣੀਆਂ ਵਾ। ਠੀਕ ਆ,
ਹਾਂਜੀ, ਵੇਖੋ ਭਾਜੀ ਕਿੱਡੀ ਆ ਗਾਂ ਜਿੰਦ ਜਾਨ ਵਾਲੀ।
ਚਲੋ ਫਿਰ ਲੈ ਜਾ। ਬਾਕੀ ਚੰਗੀ ਫੈਟ ਵਾਲੀ ਗਾਂ ਵਾ ਜਿਹੜੀ, ਦੁੱਧ ਦਸ ਲੀਟਰ ਇਹਦੇ ਕੋਲ ਦੱਸਦੇ ਆ। ਬਾਕੀ ਅੱਗੇ ਤੁਸੀਂ ਆਪ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ।
ਤੇ ਮੁੱਲ ਇਹਦਾ?
ਮੁੱਲ ਤੁਸੀਂ ਵੇਖ ਲਓ ਵੀ ਭਾਈ, ਜੇ ਇਹਦੇ ਬੱਚਿਆਂ ਦਾ ਫਿਰ ਆਪਾਂ ਚਾਲੀ ਪੰਤਾਲੀ ਹਜ਼ਾਰ ਕਰਦੇ ਚੰਗੇ ਵੀ ਲੱਗਦੇ ਹਾਂ, ਪਰ ਹੁਣ ਜਾਇਜ਼ ਹੀ ਕਰ ਦੇਣਾ ਵਾ।
ਹਾਂਜੀ, ਕਿੰਨਾ
ਤੁਸੀਂ ਦੱਸ ਦਿਓ ਕਿੱਡਾ ਕਰ ਦਈਏ,
ਜਾਇਜ਼ ਜਿਹਾ ਕਰੀਏ ਤਾਂ ਵੀ?
ਕਰ ਲਈਏ ਪੈਂਤੀ,
ਨਹੀਂ, ਫਿਰ ਪੈਂਤੀ ਤੇ ਫਿਰ ਧੱਕਾ ਜਿਹਾ ਜੀ।
ਬੱਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਦੋ ਹਜ਼ਾਰ।
ਕਿੰਨਾ? ਦੋ ਹਜ਼ਾਰ ਹੋਰ ਕਰਨਾ ਮਾਨ ਮੌਕੇ ਤੇ?
ਹਾਂਜੀ, ਉਹ ਵੀਰ ਨੂੰ ਪੁੱਛ ਲਓ, ਤੁਸੀਂ ਆਪਣੇ ਵੱਲੋਂ ਕਰਾ ਲਓ ਜੋ ਕਰਾਉਣਾ।
ਕਿੰਨਾ ਕਰ ਦਈਏ ਮਾਨ ਇਹਦਾ?
ਯਾਰ ਹੋਰ ਛੱਡ ਦਾਂਗੇ ਹੈਪੀ ਭਾਈ।
ਹਜ਼ਾਰ ਹੀ ਛੱਡਣਾ ਬਸ।
ਚੱਲ ਦੋ ਹਜ਼ਾਰ ਛੱਡ ਦਾਂਗੇ।
ਠੀਕ ਆ।
ਹਾਂਜੀ, ਕਰ ਲਓ ਆਪਣੇ ਵੱਲੋਂ ਭਾਜੀ, ਤੁਸੀਂ ਤੁਹਾਨੂੰ ਆਪਾਂ ਨੇ ਨਾਰਾਜ਼ ਕਰਨਾ, ਤੁਸੀਂ ਵੀਰ ਆਪਣੇ ਵੱਡੇ।
ਤੇ ਕਰਨਾ ਕੋਈ ਹੋਰ? ਮੈਂ ਤੇ ਕਹਿੰਦਾ ਬਰਾਬਰ ਹੀ ਕਰ ਦਈਏ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਕਿਲੇ ਦੀ ਇਕੱਠੀਆਂ ਕੋ ਲਊ ਬਵੰਜਾ ਦਾ ਜੋੜਾ ਦੇ ਦਾਂਗੇ ਹਰਪ੍ਰੀਤ ਭਾਈ।
ਅੱਛਾ, ਛੱਬੀ ਛੱਬੀ ਹਜ਼ਾਰ ਦੀ।
ਹੋਰ ਦੱਸੋ। ਛੱਬੀ ਛੱਬੀ ਨੂੰ ਦੇਣਾ, ਇਕੱਠੀਆਂ ਕੋ ਲਊ, ਜੇ ਉਦਾਂ ਇਕੱਲੀ ਲਊਗਾ ਅਠਾਈ ਦੀ, ਜੈਸ ਨੂੰ ਸਤਾਈ ਦੀ, ਉਹ ਚੋਂ ਦੋ ਸੌ ਛੋੜ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਇੱਧਰ ਵੇਖੋ ਹਰਪ੍ਰੀਤ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ ਵੀ ਲੱਤ ਮਾਰਦੀ ਆ, ਜਿੱਦਾਂ ਮਰਜ਼ੀ ਭਾਵੇਂ ਛੋਟਾ ਜਿਹਾ ਬੱਚਾ ਥੱਲੇ ਬੈਠਾ ਰਵੇ।
ਬਾਕੀ ਮਾਨਤਾਨ ਖੁੱਲੇ ਹੋ ਜਾਣਗੇ। ਹਾਂਜੀ,
ਆਹ ਵੇਖ ਲਓ, ਸਾਹੀਵਾਲ ਗਾਂ ਏਦਾਂ ਬਹਿਣ ਨਹੀਂ ਦਿੰਦੀ ਜਿਹੜੀ ਠੰਡੀ।
ਠੀਕ ਹੈ ਜੀ, ਠੀਕ ਹੈ ਜੀ।
ਸਾਨੂੰ ਤਾਂ ਹਰਪ੍ਰੀਤ ਭਾਈ ਤੁਹਾਨੂੰ ਪਤਾ ਹੁਣ ਕਸਾਰਾ ਲੱਗਣਾ, ਬੱਚਾ ਮਰ ਗਿਆ ਵਾ।
ਹਾਂਜੀ,
ਇਹ ਵਪਾਰ ਆ, ਵਾਧੇ ਵੀ ਆ ਤੇ ਘਾਟੇ ਵੀ ਆ।
ਠੀਕ ਹੈ ਜੀ।
ਹਾਂਜੀ, ਤੇ ਆਖੋ ਹਰਪ੍ਰੀਤ ਭਾਜੀ ਬੱਚਾ ਲਾ ਕੇ ਆਪਾਂ ਵਸ਼ੀ ਵਿਖਾਲ ਦਿੰਦੇ, ਇਹਨਾਂ ਕੋਈ ਵੀਰ ਭਰਾ ਕਵੇ ਗਰਮੇ ਜਾਂ ਕਿੱਦਾਂ ਵਾ।
ਕਿਹੜੇ ਆਪਣੀ ਗਏ ਆ, ਠੰਡੀ ਹੈਗੀ ਉਹ।
ਚਲੋ ਕੋਈ ਨਹੀਂ, ਤੇ ਉਤਰਾ ਆਪਾਂ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆਪਾਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੂਈਆਂ ਸਵਾਈਆਂ ਕੋਈ ਵੀਰ ਭਰਾ ਆਪਣੀ ਚੋ ਕੇ ਖੜੇ, ਜਿਹੜਾ ਵੀਰ ਜੀ ਮੁੜ ਕੇ ਲਾਮਾ ਦੇਣਾ ਭਾਜੀ ਚੰਗਾ ਲੱਗਦਾ, ਆਪਣੀਆਂ ਘਰ ਦੀਆਂ ਨਹੀਂ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ ਵੀਰ ਜੀ, ਕੋਈ ਗਲਤ ਗੱਲ ਕਹੀ ਹੋਵੇ ਵੀਰ ਜੀ ਮਾਫ ਕਰਨਾ ਵੀਰ ਭਰਾਵਾਂ ਨੇ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਖੜੇ ਜੀ।